ਮੇਰਾ ਨਾਮ ਭਵਿਕ ਜੈਨ ਜੀ। ਚਾਰ ਸੌ ਛਿਆਨਵੇਂ ਸਾਲ ਬਾਅਦ ਭਗਵਾਨ ਸ਼੍ਰੀ ਰਾਮ ਦਾ ਜਨਮ ਭੂਮੀ ਤੇ ਅਯੋਧਿਆ ਦੇ ਵਿੱਚ ਜਿਹੜਾ ਰਾਮ ਮੰਦਿਰ ਬਣ ਰਿਹਾ, ਉੱਥੋਂ ਦੇ ਅੱਜ ਪੂਜਿਤ ਅਕਸ਼ਤ ਕਲਸ਼ ਸੁਲਤਾਨਪੁਰ ਦੇ ਵਿੱਚ ਆਏ ਆ ਤੇ ਉਹਦੀ ਇੱਕ ਸਾਰੇ ਆਮ ਜਨਤਾ ਦੇ ਦਰਸ਼ਨਾਂ ਲਈ ਇੱਕ ਯਾਤਰਾ ਕੱਢੀ ਜਾ ਰਹੀ ਹੈ। ਤੇ ਇਹ ਜਿਹੜੇ ਵਿੱਚ ਪੂਜਿਤ ਅਕਸ਼ਤ ਆਏ ਆ, ਇਹ ਇੱਕ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਹਰ ਘਰ ਦੇ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਜਿੰਨੇ ਵੀ ਮੰਦਿਰ ਕਮੇਟੀਆਂ ਜਾਂ ਸਮਾਜਿਕ ਸੰਸਥਾਵਾਂ, ਜਿੱਥੇ ਜਿੱਥੇ ਮੰਦਿਰ ਆ, ਉਹ ਇਹ ਯਾਤਰਾ ਖਤਮ ਹੋਣ ਤੋਂ ਬਾਅਦ ਆਪਣਾ ਆਪਣਾ ਕਲਸ਼ ਆਪਣੇ ਆਪਣੇ ਮੰਦਿਰ 'ਚ ਸਥਾਪਿਤ ਕਰ ਲੈਣਗੇ। ਤੇ ਸਾਰਿਆਂ ਨੂੰ ਬੇਨਤੀ ਹੈ, ਵੱਧ ਚੜ ਕੇ ਇਸ ਕੰਮ ਦੇ ਵਿੱਚ ਯੋਗਦਾਨ ਦੇਣ ਤੇ ਭਗਵਾਨ ਰਾਮ ਦਾ ਆਸ਼ੀਰਵਾਦ ਲੈਣ। ਜੈ ਸ਼੍ਰੀ। ਮਾਹੌਲ ਤੁਹਾਡੇ ਸਾਹਮਣੇ ਹੀ ਆ ਜੀ, ਦੇਖੋ ਕਿ ਕਿੰਨੀ ਰੌਣਕ ਆ, ਕਿੰਨਾ ਉਤਸ਼ਾਹ ਵਾ ਲੋਕਾਂ ਦੇ ਵਿੱਚ। ਇਸ ਵੇਲੇ ਤਾਂ ਹਰ ਬੰਦਾ ਰਾਮ ਰਾਮ ਹੀ ਬਣ ਗਿਆ ਇੱਕ ਹਿਸਾਬ ਦਾ। ਭਗਵਾਨ ਰਾਮ ਦਾ ਮੰਦਿਰ ਛਿਆਸੀ ਵਾਰੀ ਤਕਰੀਬਨ ਜੋ ਹਿਸਟਰੀ ਦੇ ਵਿੱਚ ਜਾਂਦਾ, ਉਸ ਭੂਮੀ ਤੇ ਅਟੈਕ ਹੋਇਆ, ਪਰ ਫੇਰ ਵੀ ਅੱਜ ਮੈਂ ਪਹਿਲੇ ਜਿੱਦਾਂ ਦੱਸਿਆ, ਇੰਨੇ ਸਾਲਾਂ ਬਾਅਦ ਸੰਘਰਸ਼ ਕਰਕੇ, ਬਲੀਦਾਨ ਦੇ ਕੇ ਅਸੀਂ ਇਸ ਵੇਲੇ ਆਪਣਾ ਮੰਦਿਰ ਬਣਾ ਪਾਏ ਆ। ਤੇ ਜਿਹੜੇ ਜਿਨ੍ਹਾਂ ਨੇ ਬਲੀਦਾਨ ਦਿੱਤਾ, ਉਹਨਾਂ ਦੀ ਆਤਮਾ ਨੂੰ ਇਸ ਵੇਲੇ ਸ਼ਾਂਤੀ ਮਿਲਦੀ ਹੋਊਗੀ ਕਿ ਮੈਂ ਅਸੀਂ ਜੋ ਦਿੱਤਾ ਉਹ ਇਸ ਵੇਲੇ ਦੇਖ ਪਾ ਰਹੇ ਹਾਂ।
ਅੱਜ ਦੀ ਇਹ ਯਾਤਰਾ ਜਿਹੜੀ ਹੈ, ਭਗਵਾਨ ਸ਼੍ਰੀ ਰਾਮ ਦਾ ਜਿਹੜਾ ਅਯੋਧਿਆ 'ਚ ਮੰਦਿਰ ਬਣ ਰਿਹਾ, ਉੱਥੇ ਪ੍ਰਾਣ ਪ੍ਰਤਿਸ਼ਠਾ ਦਾ ਜਿਹੜਾ ਕਾਰਜਕ੍ਰਮ ਆ, ਉਹ ਇੱਕੀ ਜਨਵਰੀ ਨੂੰ ਕੀਤਾ ਜਾਣਾ, ਜਿਹਦੇ ਉਪਲਕਸ਼ ਦੇ ਵਿੱਚ ਅੱਜ ਅਯੋਧਿਆ ਤੋਂ ਜਿਹੜੇ ਪਵਿੱਤਰ ਅਕਸ਼ਤ ਆਏ ਆ, ਉਹਨਾਂ ਨੂੰ ਸ਼ਹਿਰ ਦੇ ਵਿੱਚ ਇੱਕ ਸ਼ੋਭਾ ਯਾਤਰਾ ਦੇ ਰੂਪ ਵਿੱਚ ਸਾਰਿਆਂ ਨੂੰ ਦਰਸ਼ਨ ਕਰਾ ਕੇ ਸ਼੍ਰੀ ਭਾਰਾਮਲ ਮੰਦਿਰ ਦੇ ਵਿੱਚ ਉਹਨਾਂ ਦੀ ਸਥਾਪਨਾ ਕੀਤੀ ਜਾਏਗੀ। ਤੇ ਉਸ ਤੋਂ ਬਾਅਦ ਇੱਕ ਦਸੰਬਰ ਤੋਂ, ਇੱਕ ਜਨਵਰੀ ਤੋਂ ਲੈ ਕੇ ਪੰਦਰਾਂ ਜਨਵਰੀ ਤੱਕ ਜਿਹੜੇ ਅਕਸ਼ਤ ਹੈ, ਇਹ ਘਰ ਘਰ ਜਾ ਕੇ ਪ੍ਰਸ਼ਾਦ ਦੇ ਰੂਪ ਵਿੱਚ ਵੰਡੇ ਜਾਣਗੇ। ਉਸ ਤੋਂ ਬਾਅਦ ਇੱਕੀ ਤਰੀਕ ਨੂੰ ਜਿਹੜੇ ਸਾਰੇ ਧਾਰਮਿਕ ਪ੍ਰੋਗਰਾਮ ਆ ਸ਼ਹਿਰ ਦੇ ਹਰੇਕ ਮੰਦਿਰ ਦੇ ਵਿੱਚ, ਉਹ ਕੀਤੇ ਜਾਣਗੇ ਜੀ।
ਕਿਵੇਂ ਦਾ ਮਾਹੌਲ ਹੈ ਅੱਜ?
ਮਾਹੌਲ ਬੜਾ ਵਧੀਆ ਜੀ, ਬੜਾ ਭਗਤੀਮਈ ਮਾਹੌਲ ਆ ਸੁਲਤਾਨਪੁਰ ਲੋਧੀ ਦਾ। ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਜਿਹੜੀਆਂ ਇਸ ਪਵਿੱਤਰ ਕੰਮ ਦੇ ਵਿੱਚ ਸਾਰਾ ਸਾਥ ਦੇ ਰਹੀਆਂ ਜੀ।
ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ ਅਯੋਧਿਆ ਦੇ ਵਿੱਚ?
ਬਹੁਤ ਹੀ ਫਖਰ ਮਹਿਸੂਸ ਕਰ ਰਹੇ ਹਾਂ ਜੀ ਕਿ ਪੰਜ ਸੌ ਸਾਲ ਦੀ ਲੜਾਈ ਤੋਂ ਬਾਅਦ ਭਗਵਾਨ ਸ਼੍ਰੀ ਰਾਮ ਜਿਹੜੇ ਆਪਣੇ ਘਰ ਦੇ ਵਿੱਚ ਵਿਰਾਜਮਾਨ ਹੋ ਰਹੇ ਆ, ਇਸ ਤੋਂ ਵੱਡੀ ਖੁਸ਼ੀ ਦੁਨੀਆ ਦੇ ਸਨਾਤਨੀਆਂ ਨੂੰ ਇਸ ਤੋਂ ਵੱਧ ਕੇ ਹੋਰ ਕੋਈ ਨਹੀਂ ਹੈ ਜੀ।
ਮੇਰਾ ਨਾਮ ਕਰਨ ਧੀਰ ਜੀ ਤੇ ਮੈਂ ਇਸ ਯਾਤਰਾ ਦਾ ਸੰਯੋਜਕ ਹਾਂ। ਇਹ ਪਵਿੱਤਰ ਅਕਸ਼ਤ ਅਯੋਧਿਆ ਦੇ ਵਿੱਚ ਵੈਦਿਕ ਮੰਤਰਾਂ ਦੇ ਨਾਲ ਤਿਆਰ ਕਰਕੇ ਇਹ ਪੂਰੇ ਹਿੰਦੁਸਤਾਨ ਦੇ ਅੰਦਰ ਘਰ ਘਰ ਦੇ ਅੰਦਰ ਪਹੁੰਚਾਏ ਜਾ ਰਹੇ ਆ ਤੇ ਇੱਕ ਤਰ੍ਹਾਂ ਦਾ ਪੂਰੇ ਭਾਰਤ ਨੂੰ ਇਕੱਠਾ ਕਰਨ ਦਾ ਕੰਮ ਇਹਨਾਂ ਅਕਸ਼ਤਾਂ ਦੇ ਥਰੂ ਹੁੰਦਾ ਪਿਆ ਹੈ ਜੀ। ਰਾਮ ਲਾਲਾ ਜੀ ਜਿਹੜੇ ਕਿ ਪੰਜ ਸੌ ਸਾਲ ਦੀ ਲੜਾਈ ਤੋਂ ਬਾਅਦ ਪੰਦਰਾਂ ਸੌ ਅਠਾਈ ਤੋਂ ਜਿਹੜੀ ਲੜਾਈ ਚੱਲਦੀ ਆਈ ਹੈ, ਕਿਉਂਕਿ ਮੀਰ ਬਾਕੀ ਨੇ ਜਦੋਂ ਪੰਦਰਾਂ ਸੌ ਅਠਾਈ ਦੇ ਅੰਦਰ ਇਸ ਮੰਦਰ ਨੂੰ ਢਾਇਆ ਗਿਰਾਇਆ, ਉਹ ਤੋਂ ਬਾਅਦ ਲਗਾਤਾਰ ਹਰ ਪੀੜ੍ਹੀ ਨੇ ਇਸ ਲੜਾਈ ਨੂੰ ਹਰ ਸਮੇਂ-ਸਮੇਂ ਤੇ ਲੜਿਆ ਤੇ ਲੜਨ ਤੋਂ ਬਾਅਦ ਇਹ ਅੱਜ ਜਿੱਤ ਪ੍ਰਾਪਤ ਹੋਈ ਆ। ਤੇ ਜਿੱਤ ਪ੍ਰਾਪਤ ਹੋਣ ਤੋਂ ਬਾਅਦ ਰਾਮ ਲੱਲਾ ਜੀ ਆਪਣੇ ਘਰ ਦੇ ਅੰਦਰ ਵਿਰਾਜਮਾਨ ਹੋ ਰਹੇ ਨੇ ਤੇ ਇਹ ਸਾਰੇ ਇਲਾਕਿਆਂ ਨੂੰ, ਸਾਰੇ ਹਿੰਦੁਸਤਾਨ ਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਆ। ਤੇ ਇਹ ਮੇਰੇ ਖਿਆਲ ਨਾਲ ਬਾਈ ਜਨਵਰੀ ਦਾ ਦਿਨ ਜਿਹੜਾ ਹੋਊਗਾ, ਉਹ ਯਾਦਗਾਰ ਹੋਊਗਾ ਤੇ ਸਾਰੇ ਕੰਟਰੀ ਦੇ ਅੰਦਰ ਦੁਬਾਰਾ ਫੇਰ ਤੋਂ ਇੱਕ ਵਾਰੀ ਦੀਵਾਲੀ ਮਨਾਈ ਜਾਊਗੀ।